ਠੀਕ ਹੈ, ਫਿਰ ਉਹ ਸਾਂਭ ਕੇ ਰੱਖ ਲਈ ਨਾ।
ਹਾਂ।
ਤੇ ਇੱਥੇ ਵਧੀਆ ਬਣਾ ਤਾ ਕਿਉਂਕਿ ਟੁੱਟਿਆ ਪਿਆ। ਹਾਂ, ਤੋੜ ਦੇ।
ਹੈਂ, ਤੋੜ ਦੇ ਫਿਰ।
ਅੱਜ ਇੱਧਰ ਬਬਲ ਘਰੀਂ ਕੰਮ ਕਰਦਾ ਪਿਆ, ਬਾਰੀ ਕੱਢੀ ਆ, ਕਿਉਂਕਿ ਬਾਰੀ ਤੁਹਾਨੂੰ ਪਤਾ ਹੀ ਆ ਹਨਾ, ਜਦੋਂ ਵਾਛੜ ਆਉਂਦੀ ਸੀ, ਟੁੱਟੀ ਹੋਈ ਸੀ। ਕਿਉਂਕਿ ਬਾਹਰ ਪਹਿਲਾਂ ਤੱਪੜ ਲਾਏ, ਤੱਪੜ ਤਾਂ ਹਨੇਰੀ ਪੱਟ ਦਿੰਦੀ ਆ ਹਰ ਵੇਰਾ ਜਦੋਂ ਲਾਉਂਦੇ ਆ। ਤੇ ਫਿਰ ਹਾਰ ਕੇ ਹੁਣ ਬੰਦ ਕਰਨ ਦਾ ਇਰਾਦਾ ਬਣਾਇਆ ਵੀ ਬੰਦ ਹੀ ਕਰ ਦੇਣੀ ਇਹਨੂੰ, ਕੰਮ ਹੀ ਨਿਬੇੜ ਦੇਣਾ, ਕਿਉਂਕਿ ਮਿੱਟੀ ਵੀ ਆਉਂਦੀ ਬਹੁਤ ਤੇ ਅੰਦਰ ਵਾਛੜ ਵੀ ਆਉਂਦੀ ਮੀਂਹ ਦੇ ਕਾਰਨ। ਕਿਉਂਕਿ ਗਾਂਹ ਤਾਂ ਵੈਸੇ ਵੀ ਸਾਉਣ ਮਹੀਨਾ ਚੜ੍ਹ ਜਾਣਾ ਵਾ ਹਨਾ, ਤੇ ਮੀਂਹ ਥੋੜ੍ਹੇ ਜਿਹੇ ਜ਼ਿਆਦਾ ਪੈਂਦੇ ਹੁੰਦੇ, ਜਿਵੇਂ ਪਤਾ ਹੀ ਹੈ ਸਾਉਣ ਮਹੀਨੇ 'ਚ ਫਿਰ ਪਾਣੀ ਸਾਰਾ ਅੰਦਰ ਆਉਂਦਾ ਹੁੰਦਾ ਸੀ। ਆਹ ਵੇਖੋ, ਬਾਰੀ ਜਮਾਂ ਟੁੱਟੀ ਪਈ ਸੀ।
ਆਹ ਵੇ, ਆਹ ਬਾਰੀ ਇੱਥੇ ਲਵਾ ਦਾਂਗੇ ਕਟਾ ਕੇ। ਉਹ ਵੇ, ਉਹ ਟੁੱਟਦਾ ਨਾ, ਉਹ ਇਹਦੇ ਥੱਲੇ ਲਵਾ ਦਾਂਗੇ।
ਠੀਕ ਹੈ, ਫਿਰ ਉਹ ਸਾਂਭ ਕੇ ਰੱਖ ਲਈ ਨਾ।
ਹਾਂ।
ਕਿਉਂਕਿ ਗਰਮੀ ਬਹੁਤ ਅੱਜ ਤਾਂ, ਤੇ ਗਰਮੀ ਦੇ ਵਿੱਚ
ਏਸੀ ਚਲਾ ਲਓ, ਠੰਡੀ ਹਵਾ ਦੇਊਗਾ ਪੱਖਾ।
ਨਹੀਂ, ਹਾਂ, ਵੈਸੇ ਹਵਾ ਤਾਂ ਠੰਡੀ ਆਂਦੀ ਪਈ, ਪੱਖਾ ਦਿੰਦਾ ਪਿਆ ਵਾ। ਹਜੇ ਤਾਂ 9 ਹੀ ਵੱਜੇ ਆ।
ਸੁੱਖਾ ਰਿਹਾ ਪਤਾ ਆ ਰੱਖੀ ਹੈ ਬਾਰੀ ਉਹਨੇ।
ਨਹੀਂ ਚੱਲਿਆ। ਰਹਿਮਤ, ਬਾਰੀ ਬੰਦ ਕਰ ਦੇ, ਕੱਪੜੇ ਗੰਦੇ ਹੋਏ ਨੇ ਤੇਰੇ ਸਾਰੇ। ਮੈਂ ਬਣਾਈ ਜਾਂਦੀ ਉੱਧਰ ਸਬਜ਼ੀ ਤੇ ਮੈਂ ਕਿਹਾ ਚੱਲ ਮੈਂ ਰੋਟੀ ਪਾਣੀ ਬਣਾਉਣੀ ਓਨਾ ਟਾਈਮ। ਵੱਖਰੀ ਹੋ ਗਈ ਐ। ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈ ਹਨਾ, ਬਾਰੀ ਢੋਣ ਕਰਕੇ ਮਤਲਬ ਇੰਨਾ ਅੰਦਰ ਬੁਰਾ ਹਾਲ ਆ ਨਾ, ਸਫਾਈ ਵੀ ਨਹੀਂ ਹੋਈ ਇੱਕਦਮ ਪਹਿਲਾਂ ਤਾਂ ਹਨਾ। ਤੇ ਦੂਜਾ ਬਸ ਪੱਖੇ ਨਾਲ ਸਾਰਨਾ ਪੈਂਦਾ ਵਾ, ਕਿਉਂਕਿ ਪੱਖਾ ਵੀ ਬਾਹਰੋਂ ਤੱਤੀ ਹਵਾ ਖਿੱਚ ਖਿੱਚ ਕੇ ਦਿੰਦਾ ਪਿਆ ਵਾ ਬਹੁਤ ਜ਼ਿਆਦਾ। ਆ ਰਹਿਮਤ ਨੇ ਮੰਜਾ ਵੇਖ ਲਓ ਕਿਵੇਂ ਸੱਟਤਾ ਵਾ, ਨਾਲੇ ਆਪ ਸੱਟ ਮਰਾ ਲਈ, ਚੁਕਾਉਣੀ ਆ ਬਬਲੂ ਕਹਿ ਕੇ। ਰਹਿਮਤ ਨੇ ਮੰਜਾ ਸੱਟਤਾ ਇੱਥੇ, ਮਤਲਬ ਪਰਦਾ ਕੀਤਾ ਸੀ, ਅੱਗੇ ਧੁੱਪ ਆਉਂਦੀ ਪਈ ਸੀ, ਹੁਣ ਤਾਂ ਛਾਂ ਆ ਗਈ। ਤੇ ਨਾਲੇ ਥੋੜ੍ਹਾ ਪਹਿਲਾਂ ਟਾਈਮ ਏਸੀ ਚਲਾਇਆ, ਮੈਂ ਕਿਹਾ ਚਲੋ ਜਿੰਨਾ ਕੁ ਪਰਦਾ ਹੁੰਦਾ ਓਨਾ ਕੁ ਤਾਂ ਕਰੀਏ। ਤੇ ਇੰਨਾ ਬੁਰਾ ਹਾਲ ਹੋਇਆ ਪਿਆ। ਹੁਣ ਮਿਸਤਰੀ ਆਊਗਾ, 2 ਵਜੇ ਦਾ ਟਾਈਮ ਦਿੱਤਾ ਸੀ, 2 ਵਜੇ ਤੋਂ ਬਾਅਦ ਆਊਗਾ ਤੇ ਬੰਦ ਕਰਕੇ ਜਾਊਗਾ। ਤੇ ਉੱਧਰੋਂ ਬਾਥਰੂਮ ਵਾਲੀ ਸਾਈਡ ਇੱਟਾਂ ਪੱਟੀ ਜਾਂਦਾ ਬਬਲ, ਕਿਉਂਕਿ ਉੱਥੇ ਪਾਉਣੀ ਆ ਫਰਸ਼। ਪਹਿਲਾਂ ਦੋ ਵਾਰਾਂ ਫਰਸ਼ ਪਾਈ ਸੀ, ਟੁੱਟ ਜਾਂਦੀ ਹੈ, ਤੇ ਹੁਣ ਆਂਹਦਾ ਰੋੜੀ ਜਿਹੜੀ ਪਈ ਆ ਸਾਹਮਣੇ, ਉਹ ਪੱਟ ਕੇ ਤੇ ਫਿਰ ਪਾਵਾਂਗੇ ਤੇ ਵੀ ਆਪੇ ਨਹੀਂ ਟੁੱਟਦੀ। ਮੈਂ ਕਿਹਾ ਚਲੋ ਵਧੀਆ, ਇੰਨੇ ਨਾਲ ਨਾਲੇ ਉੱਥੋਂ ਖਲਾਰਾ ਵੀ ਚੱਕਿਆ ਜਾਊਗਾ ਹਨਾ, ਤੇ ਨਾਲੇ ਉੱਥੇ ਇੱਟਾਂ ਉਹ ਕੀਤੀਆਂ ਹੋਈਆਂ, ਲਾਈਆਂ ਹੋਈਆਂ, ਚਿਣੀਆਂ ਹੋਈਆਂ, ਉਹ ਵੀ ਨਿਕਲ ਆਉਣਗੀਆਂ। ਤੇ ਅੰਦਰ ਵੇਖ ਲਓ ਖਲਾਰਾ, ਉਹ ਦੇਖੋ। ਪਹਿਲਾਂ ਅਸੀਂ ਪਏ ਰਹੇ ਅੰਦਰ, ਇੱਕ ਜਵਾਕ ਸੀਗਾ, ਇੱਕ ਰਹਿਮਤ ਸੀ। ਪਹਿਲਾਂ ਮੈਂ ਰਹਿਮਤ ਨੂੰ ਪੜ੍ਹਾਉਂਦੀ ਰਹੀ।
ਤੇ ਹੁਣ ਮੈਂ ਅੰਦਰ ਬੈਠੀ ਹਾਂ ਤੇ ਮੈਂ ਕਿਹਾ ਵੀ ਅੰਦਰ ਟਿਕ ਜਾ, ਤੇ ਉਹ ਅੰਦਰ ਹੀ ਨਹੀਂ ਟਿਕਦਾ, ਬਾਹਰ ਭੱਜਿਆ ਫਿਰਦਾ ਤੇ ਪਾਪੇ ਦੇ ਪਿੱਛੇ ਪਿੱਛੇ। ਪਰ ਛਾਵੇਂ ਆ ਰਹਿਮਤ ਤਾਂ, ਪਰ ਗਰਮੀ ਬਹੁਤ ਆ, ਸੱਚੀ ਵਾਕਈ ਬਹੁਤ ਆ। ਹਵਾ ਆਉਂਦੀ ਹੈ, ਤੱਤੀ ਤੱਤੀ ਆਉਂਦੀ ਹੈ ਪਰ ਬਾਹਰ।
ਆਹ ਬਾਰੀ ਕੱਢ ਕੇ ਇੱਥੇ ਇੱਟਾਂ ਦਾ ਪਰਦਾ ਕਰਤਾ ਹੈ। ਤੇ ਵੀਰਪਾਲ ਇੱਧਰੋਂ ਅੰਦਰੋਂ ਸਫਾਈ ਕਰੀ ਜਾਂਦੀ ਹੈ। ਆਹ ਬਾਰੀਆਂ ਜਿਹੀਆਂ ਨੂੰ ਟੀਪ ਜਿਹੀ ਮਾਰੀ ਸੀਗੀ, ਇਹਨੂੰ ਵੀ ਤੇ ਇਹਨੂੰ ਵੀ।
ਪੈਰ ਸੜ ਜਾਣਗੇ। ਬੁਰਾ ਹਾਲ ਹੋ ਗਿਆ, ਘੱਟਾ ਵੀ ਕਿੰਨਾ ਅੰਦਰ।
ਪਾਣੀ ਛਿੜਕ ਲੈਂਦੀ ਆ, ਵੇਖਾ ਪਾਣੀ ਪਿਆ ਡਰਮ 'ਚ।
ਕੋਈ ਨਹੀਂ ਛਿੜਕਿਆ। ਮੈਂ ਕਿਹਾ ਮੈਂ ਇੱਕ ਵਾਰ ਤਾਂ ਹੀ ਮੈਂ ਕਿਹਾ ਕੋਈ ਸਮਾਨ ਨਹੀਂ ਲਾਇਆ ਅੰਦਰ ਵੀ ਘੱਟਾ ਬਹਿ ਜਾਊਗਾ, ਫੇਰ ਪਾਣੀ ਛਿੜਕ ਕੇ ਫੇਰ ਬੋਕਰ ਮਾਰਾਂਗੇ ਦੁਬਾਰਾ।
ਹਾਂ ਹਾਂ।
ਰਹਿਮਤ, ਕੀ ਗੱਲ ਆ? ਉਧਰ ਬਹਿਨੇ ਜਾ ਕੇ, ਜਿੱਥੇ ਸਾਹ ਚੜਦਾ। ਬੋਲ, ਪੱਖਾ ਅੰਦਰ ਕਰ ਦੇ।
ਪਾਣੀ ਪੀਨੇ ਆ, ਪਾਣੀ ਤੇਜ਼ ਲੱਗਦੀ।
ਹੋਰ ਰਹਿਮਤ ਆ ਜਾ ਪੁੱਤ।
ਉਹ ਤੋਂ ਬਾਅਦ ਚ ਮੈਂ ਇੱਟਾਂ ਉੱਟਾਂ ਹੀ ਚੱਕਦਾ ਵਾਂ। ਖਲਾਰਾ ਹੀ ਬਹੁਤ ਪਿਆ ਪਿਆ। ਆ ਇੱਧਰ ਫਰਸ਼ ਪਾਈ ਆ ਬਾਥਰੂਮਾਂ ਦੇ ਮੂਹਰੇ। ਖਲਾਰਾ ਦੇਖੋ, ਇੰਨਾ ਖਲਾਰਾ ਪਾਇਆ ਪਿਆ ਹੈ। ਮੈਂ ਕਿਹਾ ਇੰਨਾ ਖਲਾਰਾ ਪਾਇਆ ਪਿਆ, ਮੈਨੂੰ ਭਰ ਦੀਂ ਪਾਣੀ।
ਵਾਟਰ ਕੂਲਰ ਪੀ ਵੀ ਗਏ ਆ ਪਾਣੀ ਦਾ।
ਹੈਂ? ਤੇ ਵਾਟਰ ਕੂਲਰ 'ਚ ਪੈਂਦਾ ਕਿੰਨਾ ਕੁ? ਉਹ ਕਹਿੰਦਾ ਮੈਨੂੰ ਭਰ ਦੇ ਪਾਣੀ। ਤੇ ਤੂੰ ਵੀ ਪੀਣਾ ਵਾ? ਆ ਜਾ ਫਿਰ। ਹਾਂ, ਤੇ ਮੂੰਹ ਕਿਵੇਂ ਬਣਾਉਣਾ?
ਇੱਧਰ ਬਬਲ ਟੇਪ ਮਾਰੀ ਜਾਂਦਾ ਕੰਧ ਨੂੰ ਵੀ ਜਿਹੜੀ ਬਾਰੀ ਕੱਢੀ ਤੁਹਾਨੂੰ ਪਤਾ ਹੀ ਆ ਹਨਾ। ਤੇ ਪਹਿਲਾਂ ਬੰਦ ਕੀਤੀ ਹੋਈ ਹੈ ਬਾਰੀ ਤੇ ਫਿਰ ਟੇਪ ਕੀਤੀ ਹੈ। ਤੇ ਉਧਰ ਵੀ ਤੁਹਾਨੂੰ ਮੈਂ ਵਿਖਾਉਣੀ ਆ ਮਾੜੀ ਮੋਟੀ ਜਿੱਦਾਂ ਦਾ ਆਉਂਦੀ ਸੀ, ਕਿਉਂਕਿ ਇਹਨੂੰ ਕਿਹੜਾ ਕੰਮ ਆਉਂਦਾ। ਟਾਈਮ ਪਾਸ।
ਮਿਸਤਰੀਆਂ ਨਾਲ ਦਿਹਾੜੀ ਜਾ ਜਾ ਕੇ ਮਾੜਾ ਮੋਟਾ ਸਿੱਖਿਆ।
Time pass. ਤੇ ਉੱਥੇ ਬਾਥਰੂਮ ਅੱਗੇ ਵੀ ਵਧੀਆ ਬਣਾਤਾ ਵਾ, ਅੱਗੇ ਤਾਂ ਫਰਸ਼ ਟੁੱਟੀ ਸੀ, ਵਿਖਾਉਣੀ ਆ। ਆਹ ਵੇਖੋ, ਇੱਥੇ ਵੀ ਵਧੀਆ ਬਣਾਤਾ ਵਾ। ਆਹ ਥੋੜ੍ਹਾ ਜਿਹਾ ਪਲਸਤਰ ਆ ਰਹਿੰਦਾ ਕਰਨ ਵਾਲਾ ਹਲੇ। ਤੇ ਇੱਥੇ ਵਧੀਆ ਬਣਾਤਾ ਕਿਉਂਕਿ ਟੁੱਟਿਆ ਪਿਆ ਸੀ। ਹੁਣ ਤਾਂ ਰੂੜੀ ਰੂੜੀ ਕੁੱਟ ਕੇ ਪਾਈ ਆ ਵਧੀਆ, ਯਾਨੀ ਠੀਕ ਲੱਗਦਾ ਪਿਆ ਅੱਗੇ ਨਾਲੋਂ ਬੈਟਰ। ਤੇ ਇੰਨਾ ਵਿਹੜੇ 'ਚ ਖਲਾਰਾ ਐਂ ਪਿਆ ਜਿਵੇਂ, ਪਰ ਮਿਸਤਰੀ ਜਦੋਂ ਲੱਗਾ ਹੋਵੇ ਘਰੇ ਉਦੋਂ ਖਲਾਰਾ ਹੁੰਦਾ ਹੀ ਆ। ਤੇ ਆਹ ਮਿਸਤਰੀ ਵੇਖ ਲਓ ਲੱਗਾ ਸਾਡੇ।
ਆਪਦਾ ਹੀ ਘਰ ਦਾ ਹੀ ਮਿਸਤਰੀ।
ਹਾਂ, ਬਾਹਰ ਤਾਂ ਤੱਤੀ ਤੱਤੀ ਹਵਾ ਚੱਲੀ ਜਾਂਦੀ ਹੈ। ਜਦੋਂ ਠੰਡਾ ਸੀ, ਮਤਲਬ ਗਰਮੀ ਸੀ ਜ਼ਿਆਦਾ, ਉਦੋਂ ਇਹਨੇ ਅੰਦਰ ਟੀਪ ਕੀਤਾ ਤੇ ਹੁਣ ਬਾਹਰ। ਉਦੋਂ ਏਸੀ ਥੱਲੇ ਅੰਦਰ ਟੀਪ ਕਰਤਾ ਰਿਹਾ, ਅੰਦਰ ਤਾਂ ਨਿਆਰੇ ਸੀ, ਪਰ ਬਾਹਰ ਔਖਾ ਵਾ।
ਨਹੀਂ, ਠੰਡੀ ਹਵਾ ਚੱਲਦੀ।
ਠੰਡੀ ਥੋੜ੍ਹੀ, ਗਰਮ ਆਉਂਦੀ ਆ।
ਇੱਥੇ ਠੰਡੀ ਆਉਂਦੀ, ਇੱਥੇ ਖੜ ਕੇ।
ਇੱਥੇ ਕੀ ਏਸੀ ਲੱਗਾ? ਹਾਂ। ਚਲੋ ਦੱਸੋ ਕਿੱਦਾਂ ਕਰਦਾ ਪਿਆ, ਸਹੀ ਲੱਗਾ? ਕਿਉਂਕਿ ਇਹ ਕਿਹੜਾ ਮਿਸਤਰੀ ਆ?
ਮਿਸਤਰੀ ਜਿਹਾ ਕਿੱਦਾਂ।
ਆਹ ਮਸਾਲਾ ਵੇਖ ਲਓ ਕਿੱਥੇ ਬਣਾਇਆ ਪੱਲੀ ਤੇ, ਕਿਉਂਕਿ ਫਿਰ ਬਾਹਰ ਹੋਰ ਤਾਂ ਕੱਚਾ ਥਾਂ ਸੀ ਹਨਾ, ਤੇ ਫਿਰ ਬਾਹਰ ਲਿਆਉਣਾ ਔਖਾ ਸੀ ਇੰਨੀ ਦੂਰੋਂ, ਫਿਰ ਇੱਥੇ ਨੇੜੇ ਹੀ ਬਣਾ ਤਾ ਨਾ ਪੱਲੀ ਤੇ ਹੀ। ਵੀ ਇੱਧਰ ਵੀ ਰਸੋਈ ਵਾਲੀ ਸਾਈਡ ਵੀ ਸਫਾਈ ਕਰਨ ਵਾਲੀ ਆ। ਇੱਧਰ ਵੀ ਟੀਪ ਕੀਤੀ ਹੋਈ ਆ ਆਹ ਵਾਲੀਆਂ, ਦੇਖੋ ਇੱਕ ਇੱਧਰ, ਕਿਉਂਕਿ ਜਦੋਂ ਹਨੇਰੀ ਆਉਂਦੀ ਸੀ ਨਾ ਸਾਡੇ ਭਾਂਡੇ ਭਰੇ ਜਾਂਦੇ ਹੁੰਦੇ ਸੀ ਸਾਰੇ। ਟਾਈਮ ਪਾਸ ਜੋਗਾ ਕਰ ਲਿਆ ਤਾਂ ਕਿ ਭਾਂਡੇ ਨਾ ਭਰੇ ਜਾਣ, ਕਿਉਂਕਿ ਕਾਫੀ ਇੱਥੇ ਘੱਟਾ ਬਹੁਤ ਜ਼ਿਆਦਾ ਆਉਂਦਾ ਹੁੰਦਾ ਸੀ, ਇੱਥੋਂ ਹੀ ਜ਼ਿਆਦਾ ਇੱਥੋਂ ਆਉਂਦਾ ਹੁੰਦਾ ਸੀ ਘੱਟਾ। ਫਿਰ ਜਿਹਦੇ ਕਰਕੇ ਫਿਰ ਮੈਂ ਕਿਹਾ ਵੀ ਇਹਨੂੰ ਟੀਪ ਕਰਾ ਹੀ ਦਈਏ, ਕਿਉਂਕਿ ਜ਼ਿਆਦਾ ਤਾਂ ਉਸ ਬਾਰੀ ਕਰਕੇ ਲਾਇਆ ਸੀ ਕੰਮ, ਤੇ ਫਿਰ ਮੈਂ ਕਿਹਾ ਚਲ ਇੱਥੇ ਵੀ ਕਰਾ ਹੀ ਦੀ ਟੀਪ। ਤੇ ਇੱਧਰ ਖਲਾਰਾ ਬਹੁਤ ਜ਼ਿਆਦਾ, ਭਾਂਡੇ ਭੁੰਡੇ ਮੈਂ ਕਿਹਾ ਧੋ ਕੇ ਫੇਰ ਰੱਖੂੰਗੀ ਸਾਰੇ ਹੁਣ ਸਵਾਰ ਕੇ ਚੰਗੀ ਤਰ੍ਹਾਂ।
ਰਹਿਮਤ ਵੇਖੀ ਜਾਂਦਾ ਫੋਨ। ਵੀਰਪਾਲ ਨੇ ਪਾਣੀ ਪੂਣੀ ਛਿੜਕ ਕੇ ਬੋਕਰ ਬੁਕਰ ਮਾਰ ਕੇ ਸਾਰੀ ਸਫਾਈ ਕਰਤੀ। ਇਧਰ ਭਾਂਡੇ ਰਾਤ ਦੇ ਧੋਣ ਵਾਲੇ ਪਏ ਆ। ਪਹਿਲਾਂ ਭਾਂਡੇ ਧੋ ਲਾ ਖਾਂ।
ਭਾਂਡੇ ਧੋ ਗਿਆ ਵੇ ਹੁਣ।
ਹਾਂ, ਆ ਚੱਕ ਕੇ ਨਾਲੇ ਉਧਰ ਰੱਖ।
ਤੂੰ ਹੈਲਪ ਕਰਾ ਨਾ ਮੇਰੀ।
ਹੈਲਪ ਕਰਾਤੀ ਆ ਕਿ ਬਹੁਤ ਹੈਲਪ ਕਰਾਤੀ, ਹੁਣ ਨਹੀਂ ਹੈਲਪ ਹੋਣੀ। ਬਸ।
ਨਾ ਕਰੀਦਾ ਹੁੰਦਾ।
ਚਾਰ ਭਾਂਡੇ ਆ, ਚੱਕ ਕੇ ਦਾ ਉਹਦਾ ਉਧਰ ਰੱਖ ਦੇ। ਕੁਛ ਨਹੀਂ ਹੁੰਦਾ, ਚੱਕ ਚੱਕ ਚੱਕ। ਟੂਟੀ ਗਈ ਤਾਂ ਨਹੀਂ ਚਲੀ? ਹੈਂ?
ਨਹੀਂ।
ਠੀਕ ਹੈ, ਉਹ ਵੈਸੇ ਹੀ ਪੁੱਛਿਆ ਮੈਂ ਤਾਂ। ਆ ਡਰਮ ਚ ਲਾ ਦੀ ਮੈਂ ਕਿਹਾ।
ਹਾਂ, ਡਰਮ 'ਚ ਹੀ ਲਾਉਣਾ ਨਾ।
ਹਾਂ, ਨਹੀਂ ਤਾਂ ਰਹਿਣ ਦੀ, ਸ਼ਾਮ ਨੂੰ ਆ ਹੀ ਜਾਣੀ ਹੈ।
ਨਹੀਂ, ਡਰਮ 'ਚ ਲਾ ਦੂੰਗੀ ਸ਼ਾਮ ਨੂੰ, ਦੁਪਹਿਰਾ ਬਹੁਤ ਲੱਗਾ ਹੁੰਦਾ, ਪਾਣੀ ਨਹੀਂ ਭਰਿਆ ਜਾਂਦਾ।
ਚੱਲ ਫਿਰ ਕੋਈ ਨਹੀਂ ਫਿਰ। ਆ ਚੱਕ ਭਾਂਡੇ।
ਆ ਵੀ ਚੱਕ ਦੀ, ਮੈਨੂੰ ਟੂਟੀ ਇੱਧਰ ਲਾ ਦੂੰਗੀ। ਟੂਟੀ ਲਾ ਕੇ ਨਾ ਇੱਧਰ ਟੋਕਰੀ ਤੇ ਲਿਆ ਦੇ, ਅੰਦਰ ਖਾਲੀ ਪਈ ਆ।
ਟੋਕਰੀ ਲਿਆ ਦੇਣਾ। ਆਹ ਜਿਹੜੀ ਟੀਪ ਕੀਤੀ ਕੱਲ੍ਹ। ਆ ਬਾਲਟੀ ਆ ਵੀ ਧੋ ਦੇ। ਛੇੜੀ ਆ ਨਾ ਤੈਨੂੰ। ਮੈਂ ਕਿਹਾ ਵੇਖ ਨਾ ਕੀ ਆਂਦੀ ਆ। ਮੈਂ ਬਾਲਟੀ ਆ ਧੋ ਦੇ।
ਪਾਣੀ ਪੈ ਜਾਊਗਾ।
ਕੁਛ ਨਹੀਂ ਹੁੰਦਾ।
ਦਿਮਾਗ ਵੇਂਹਦਾ ਹੀ ਮੇਰਾ।
ਆਹੋ।
ਹੈਗਾ।
ਹੈਗਾ ਵਾ? ਠੀਕ ਆ, ਮੈਂ ਤਾਂ ਆਖਿਆ ਕਿਤੇ ਨਹੀਂ ਹੈਗਾ।
ਹੈਗਾ।
ਚਲ। ਆ ਸੁੱਤਾ ਪਿਆ ਉੱਠ ਕੇ ਕਹਿੰਦਾ ਮੈਂ ਤਾਂ ਲੇਸ ਖਾਣੇ ਤੇ ਨਾਲ ਪੀਣਾ ਕੋਲਡ ਡਰਿੰਕ, ਤੇ ਡਾਕਟਰ ਨੇ ਇਹਨੂੰ ਮਨਾ ਕੀਤਾ ਹੋਇਆ ਵਾ। ਲੈ ਬਸ ਕਰ, ਹੁਣ ਨਾ ਖਾ।
ਖਾ ਲਾ, ਖਾ ਲਾ। ਸਗੋਂ ਤੇ ਇੰਨਾ ਟਾਈਮ ਹੁਣ ਪੈਕੇਟ ਖਤਮ ਨਹੀਂ ਹੁੰਦਾ ਇੰਨਾ ਟਾਈਮ।
ਮੈਨੂੰ ਵੀ ਦੇ ਦੇ ਬੁੱਗੂ, ਦੇ ਦੇ ਮਾੜਾ ਜਿਹਾ। ਬੜੀ ਬੜੀ ਸਿਆਣੀ ਹੈ ਮੇਰੀ ਬੁੱਗੀ।
ਮਮਾ ਨੂੰ
ਚੰਗਾ ਚੰਗਾ ਦਿੱਤਾ ਵਾ।
ਦਿੱਤਾ ਵਾ? ਫਿਰ ਤੂੰ ਕਹਿੰਦੀ ਕਿਉਂ ਨਹੀਂ? ਹਾਂ, ਖਾਈ ਜਾਂਦੀ ਮੁੰਡੇ ਦੇ ਨੇਸ ਖੜ ਖੜ ਕੇ। ਹੈਂ?
ਮਾਰੇ ਮੈਨੂੰ ਦਿੱਤਾ ਹੈ, ਮੰਮੀ ਨੂੰ ਦਿੱਤਾ, ਦੇਖੀ।
ਆਹੋ, ਤੇ ਫਿਰ ਦਿੱਤਾ ਵਾ ਤੇ ਫਿਰ ਤੂੰ ਕਹਿੰਦੀ ਕਿਉਂ ਨਹੀਂ ਮੈਂ ਖਾ ਲਿਆ? ਪਾਣੀ ਭਰੀ ਗਲਾਸ, ਪਾਣੀ ਪੀਨੇ ਆ।
ਅੱਗੇ ਤਾਂ ਮੈਂ ਕੋਕ ਪੀਤਾ, ਇੱਥੇ ਭਰ ਦਿੰਦੀ ਹਾਂ।
ਪਾਣੀ ਠੰਡਾ ਘੱਟ ਆ, ਬਰਫ਼ ਤਾਂ ਪਾ ਲੈਂਦੀ।
ਸਵੇਰੇ ਠੰਡਾ ਕੌਣ ਕਰਕੇ ਗਿਆ?
ਮੈਂ ਕਰਕੇ ਗਿਆ ਸੀ, ਮੈਂ ਤਾਂ ਜਾਣ ਕੇ ਥੋੜਾ ਨਿੱਕਾ ਕੋਲਾ ਪਾ ਗਿਆ ਸੀ। ਮੈਂ ਸਵੇਰੇ ਸਵੇਰੇ ਠੰਡਾ ਹੁੰਦਾ ਮੌਸਮ।
ਸਵੇਰੇ ਸਵੇਰੇ ਸਗੋਂ ਜ਼ਿਆਦਾ ਗਰਮੀ ਪੈਂਦੀ ਸਵੇਰੇ ਸਵੇਰੇ ਕਿੰਨੀ ਗਰਮੀ ਹੁੰਦੀ ਹੈ।
ਹੂੰ।
ਹਲ।
ਅਜੇ ਤਾਂ ਗਰਮੀ ਬਹੁਤ ਆ। ਹਨਾ?
ਗਰਮੀ ਪੈਣੀ ਬਹੁਤ ਲੱਗ ਗਈ, ਜੂਨ ਦਾ ਮਹੀਨਾ ਚੱਲੀ ਜਾਂਦਾ ਹੁਣ।
ਹੂੰ।
ਹਾਲੇ ਤਾਂ ਹਾੜ ਚੜਨਾ, ਉਹ 'ਚ ਹੀ ਬਹੁਤ ਗਰਮੀ ਪੈਂਦੀ ਹੈ। ਸਾਉਣ 'ਚ ਜਾ ਕੇ ਕਿਤੇ,
ਮੈਂ ਤਾਂ ਜਦੋਂ ਫੁੱਲ ਗਰਮੀ ਹੋ ਗਈ, ਮੈਂ ਤਾਂ ਨਹੀਂ ਜਾਇਆ ਕਰਨਾ।
ਜਦੋਂ ਉਹ 'ਚ ਜਾ ਕੇ ਥੋੜੀ ਸ਼ਾਂਤੀ ਮਿਲੂਗੀ ਸਾਉਣ 'ਚ।
ਕਿਤੇ ਠੰਡੇ ਕੰਮ ਤੇ ਲੱਗਦੇ ਆ। ਕਿੱਥੇ ਲੱਗੀ ਹੈ? ਝੋਨਾ ਲਾਉਣ ਨਾ ਲੱਗਦੀ ਠੰਡੇ ਪਾਣੀ 'ਚ।
ਤੇ ਜਿਹੜੀ ਉੱਪਰ ਧੁੱਪ ਪਊਗੀ।
ਵੇਖੀ ਜਾਊ।
ਪਰ ਇੰਨਾ ਜੇ ਆਪਾਂ ਵਧੀਆ ਪਰਦਾ ਹੋ ਗਿਆ ਨਾ, ਬਹੁਤ ਵਧੀਆ ਲੱਗਦਾ ਹੁਣ, ਖੁੱਲਾ ਜਿਹਾ ਵਧੀਆ ਲੱਗਦਾ ਨਾ। ਇਹ ਕਿਵੇਂ ਅੱਗੇ ਤਾਂ
ਹੂੰ।
ਚਾਨਣ ਜਿਹਾ ਵੱਜ ਹੁੰਦਾ ਕਿੰਨਾ।
ਹਾਂ, ਹੁਣ ਏਸੀ ਦੀ ਕੂਲਿੰਗ ਵੀ ਵੱਧ ਗਈ ਨਾ। ਹੈਂ? ਕਿਉਂਕਿ ਅੱਗੇ ਬਾਹਰ ਨਿਕਲ ਜਾਂਦੀ ਸੀ ਸਾਰੀ। ਲੈ ਕਿਉਂ
ਹਾਸੇ ਲਵਾਈ ਜਾਂਦਾ। ਠੀਕ ਹੀ ਹੈ ਜਿਵੇਂ ਅੱਗੇ ਸੀ।
ਨਹੀਂ ਉਵੇਂ ਕਿਉਂ ਫਰਕ ਆ। ਰਾਤੀ ਵੇਖਾ ਆਪਾਂ ਨੂੰ ਕਦੋਂ ਕਿੰਨਾ ਕੁ ਟਾਈਮ ਏਸੀ ਚਲਾਈ ਤੇ ਮੁੜ ਕੇ ਉਦੋਂ ਬਾਅਦ ਠੰਡ ਲੱਗਦੀ, ਉੱਥੇ ਲੈ ਕੇ ਪੈ ਗਈ।
ਹਾਂ।
ਹੈਂ?
ਇਹ ਤਾਂ ਹੈਗਾ।
ਆਹ ਵੇਖ ਲਓ, ਅੰਦਰੋਂ ਉੱਠ ਕੇ ਤੇ ਬਾਹਰ ਆ ਕੇ ਬਹਿ ਗਏ ਆ। ਚੱਲ ਪਾਣੀ ਪੂਣੀ ਭਰ ਲਾ, ਮੇਰੇ ਤੇ ਭਰਾਉਣੀ ਹੁੰਦੀ ਆ। ਰਹਿਮਤ ਸੌਂ ਗਿਆ ਵਾ। ਰਹਿਮਤ
ਮੈਂ ਤਾਂ ਬਾਹਰੋਂ ਆਇਆ, ਸੌਰੀ ਅੰਦਰੋਂ ਆਇਆ,
ਤੇ ਬਾਹਰ ਆ ਕੇ ਸੌਂ ਗਿਆ।
ਬਾਹਰ ਆ ਕੇ ਸੌਂ ਗਿਆ ਤੇ ਫਿਰ ਭਲਾ ਅੰਦਰ ਹੀ ਪਿਆ ਰਹਿੰਦਾ।
ਚੱਲ ਗਵਾਰਾ ਹੀ ਤੋੜ ਲਾ ਫਿਰ ਹੁਣ।
ਹਾਏ ਕੰਡ ਲੜਦੀ ਐ, ਮੈਂ ਨੀ ਤੋੜਨਾ।
ਤੋੜ ਲਾ ਜਾ,
ਤੂੰ ਆਪੇ ਤੋੜ ਦੀ,
ਹੁਣ ਤਾਂ ਵਾਧੂ ਲੱਗਾ ਪਿਆ,
ਆਪੇ ਤੋੜ ਦੇ।
ਇੱਕ ਡੰਗ ਹੋ ਜਾਣਾ ਆਪਣਾ।
ਹਾਂ ਤੋੜ ਦੇ ਤੂੰ ਯਾਰ, ਤੂੰ ਤੋੜ ਦੇ।
ਹੈਂ, ਤੋੜ ਦੇ ਫਿਰ। ਜਾ ਉੱਠ ਬੱਗੂ,
ਬਬਲ ਤੋੜ ਦੇ ਖਾਂ ਫਿਰ, ਐਂ ਕਾਹਤੋਂ ਕਰਦਾ ਹੁੰਦਾ ਵਾ? ਮੇਰੇ ਆਵੇ ਇੱਥੇ ਨਾ ਬੋਕਰ ਉਹ ਕਰ ਕਰਕੇ ਨਾ ਦੁਖੀ ਜਾਂਦੇ ਹੱਥ ਦੇਖ।
ਬੌਕਰ ਤੈਨੂੰ ਲਿਆ ਦਿੰਦਾ।
ਹੁਣ ਤਾਂ ਸਵੇਰੇ ਹੀ ਮਾਰਨੀ ਆ, ਹੁਣ ਤਾਂ ਮੈਂ ਮਾਰਤੀ ਬੋਕਰ।
ਚੱਲ ਲਿਆ ਦਿੰਦਾ।
ਇਹ ਛੋਟੀ ਹੋ ਗਈ ਆ ਵੇਖ ਜਮਾ। ਅਹਿਮਦ ਦੇਖੀ ਜਾਂਦਾ ਵਾ ਫੋਨ ਇੱਧਰ ਬੈਠਾ ਤੇ ਬਬਲ ਆਇਆ ਵਾ ਕੰਮ ਤੋਂ।
ਰੋਟੀ ਖਾ ਲਈ ਆ। ਮੈਂ ਕਹਿੰਦੀ ਹਾਂ ਪਾਣੀ ਨਾ ਪੀਏ ਤੇ ਕੋਕ ਪੀਏ।
ਪਾਣੀ ਪੀ ਲੈ। ਕੀ ਕੋਕ ਪੀਏ? ਜਾਂ ਫਿਰ ਲੈ ਤੂੰ ਲਿਆ ਫਿਰ।
ਲੈ ਕੇ ਆਏਗਾ? ਪਲੀਜ਼ ਏਦਾਂ ਨਾ ਕਰ ਪਲੀਜ਼।
ਨਹੀਂ ਨਹੀਂ,
ਫਿਰ ਪਲੀਜ਼ ਵੇਖ ਲਾ, ਮੈਂ ਤੈਨੂੰ ਅੱਗੇ ਵੇਖ ਲਾ ਬਾਹਰ ਗਰਮੀ 'ਚ ਰੋਟੀ ਵੀ ਲਿਆ ਕੇ ਦਿੱਤੀ ਗਰਮ ਕਰਕੇ।
ਉਹ ਤੇਰਾ ਫਰਜ਼ ਆ।
ਹਾਂ, ਫਿਰ ਤੂੰ ਵੀ ਮਾੜਾ ਜਿਹਾ ਸਮਝ ਲਾ।
ਫਰਜ਼ ਉਹ ਨਾ ਅੰਦਰ ਜਾ ਕੇ ਫਟ ਜਾਵੇ।
ਖਾਧੀ ਆ? ਮੈਂ ਤਾਂ ਨਹੀਂ ਖਾਧੀ। ਟਾਫੀ ਥੋੜੀ ਫਟੂਗੀ ਅੰਦਰ ਜਾ ਕੇ, ਦੱਸ ਹੱਦ ਆ ਤੇਰੀ ਵੀ, ਦੱਸ।
ਫਟ ਜਾਂਦੀ ਹੁੰਦੀ ਆ ਟੌਫੀ।
ਲਿਆ ਦੇ।
ਰੋਜ਼ ਪੀ ਲੈਂਦੇ ਆ, ਟਾਈਮ ਹੈਗਾ, 2 ਵਜੇ ਪੀਵਾਂਗੇ, 15 ਮਿੰਟ ਹੋਏ।
ਆਹ ਕੀ ਗੱਲ ਹੋਈ? ਲੈ ਦੱਸ, 2 ਵਜੇ ਦਾ ਕੋਈ ਟਾਈਮ ਆ?
ਹਾਂ, ਫਿਰ ਮੈਂ ਅੱਧਾ ਘੰਟਾ ਸੌਂ ਜਾਊਂਗਾ, ਫਿਰ ਕੰਮ ਹੁਣ ਨਹੀਂ ਸੌਣਾ।
ਲੈ ਦੱਸ, ਫਿਰ ਤੂੰ ਹੁਣ ਸੌਂ ਜਾ। ਖਾਂ ਤੇ ਕਿਉਂ ਹੁਣ ਸੌਂ ਜਾ? ਇਹਨੂੰ ਤੂੰ ਆਉਂਦੇ ਨੂੰ ਫੋਨ ਦੇ ਤਾਂ ਅੱਗੇ ਘੱਟ ਵੇਂਦਾ ਫੋਨ।
ਰਹਿ ਤੂੰ ਫੋਨ ਮਾਮਾ ਕਰੋ ਪਤਾ।
ਇਹ ਵਾਧੂ ਵੇਂਦਾ, ਬਥੇਰਾ ਵੇਂਦਾ ਵਾ ਫੋਨ।
ਰਹਿ ਤਾਂ ਓਏ, ਉਹ ਸੌਂਦਾ ਹੀ ਨਹੀਂ।
ਇਹਨੇ ਸੁਣਨੀ ਵੀ ਨਹੀਂ ਤੇਰੀ।
ਚਲੋ, ਇਹ ਚ ਭੂਤ ਬੜੀ ਆ। ਠੀਕ ਆ।
ਇਹਨੇ ਤੇ ਮੇਰਾ ਕੁਛ ਹੀ ਕਹੀ ਜਾਣਾ ਆ ਵਾ ਫਲਾਨਾ, ਤੈਨੂੰ ਲਾਲਚ ਲਾਉਂਦਾ।
ਆ ਲਾਲਚ ਲਾਉਂਦਾ।
ਹਾਂ।
ਵੀ ਆਪੇ ਪਾਪਾ ਕਹੂਗਾ ਨਾ।
ਹਾਂ, ਫੋਨ ਆ ਗਿਆ, ਚਲੋ।
ਕਿ ਤੇਰੀ ਨਹੀਂ ਪੁੱਤ ਫੋਨ ਆ ਗਿਆ।
ਅੱਜ ਆਪਾਂ ਬਣਾਉਣ ਲੱਗੇ ਹਾਂ ਬਤਾਊਂ। ਮੈਂ ਕਿਹਾ ਕਟਿੰਗ ਕਰ ਲਾਂ, ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਧੋਊਂਗੀ। ਛੋਟੇ ਛੋਟੇ ਸੀਗੇ, ਘਰੋਂ ਤੋੜੇ ਹੋਏ ਨੇ ਇਹ। ਤੇ ਇੱਧਰ ਰਹਿਮਤ ਵੇਖੀ ਆਂਦਾ ਉੱਠ ਕੇ ਫੋਨ, ਹਨਾ। ਬਬਲ ਗਿਆ ਚੱਲਾ ਵਾ ਕੰਮ ਤੇ, ਕਿਉਂਕਿ ਟਾਈਮ ਤਾਂ ਕਾਫੀ ਟਾਈਮ ਦਾ ਗਿਆ ਹੋਇਆ ਵਾ ਕੰਮ ਤੇ। ਸ਼ਾਮਾਂ ਦੇ 5 ਵੱਜ ਗਏ ਨੇ। ਮੈਂ ਪਹਿਲਾਂ ਬਾਹਰ ਗਈ ਸੀ, ਮੈਂ ਕਿਹਾ ਚਲ ਵੇਖ ਕੇ ਆਉਂਦੀ ਹਾਂ ਟੂਟੀ ਆਈ ਹੋਣੀ, ਸ਼ਾਇਦ ਟੂਟੀ ਨਹੀਂ ਆਈ ਜਾਂ ਪਤਾ ਨਹੀਂ ਗਈ ਚਲੀ ਆਣ ਕੇ, 4 ਵਜੇ ਆਉਂਦੀ ਹੈ। ਤੇ ਪਹਿਲਾਂ ਮੈਂ ਏਸੀ ਬੰਦ ਕਰਤਾ ਸੀ ਫੇਰ, ਪਰ ਗਰਮੀ ਲੱਗਣ ਲੱਗ ਗਈ ਕਾਫੀ। ਮੈਂ ਕਿਹਾ ਚੱਲ ਨਾਲ ਏਸੀ ਨੂੰ ਵੀ ਸਾਹ ਆ ਜਾਊਗਾ, ਹਨਾ, ਏਸੀ ਵੀ ਨੂੰ ਵੀ ਸਾਹ ਦਵਾਉਣਾ ਜ਼ਰੂਰੀ ਹੈ। ਤੇ ਮੈਂ ਏਸੀ ਬੰਦ ਕਰਤਾ। ਉਸ ਤੋਂ ਬਾਅਦ ਮੈਂ ਕਿਹਾ ਵੀ ਚਲੋ ਫਿਰ ਛੱਡ ਹੀ ਦਿੰਦੇ ਹਾਂ, ਜਵਾਕ ਵੀ ਗਰਮੀ 'ਚ ਪਿਆ ਵਾ। ਤੇ ਹੋਰ ਮੈਂ ਕਿਹਾ ਅੱਧਾ ਘੰਟਾ ਚਲਾ ਲੈਂਦੇ ਹਾਂ, ਉਸ ਤੋਂ ਬਾਅਦ ਤਾਂ ਅਸੀਂ ਬਾਹਰ ਨੂੰ ਚਲੇ ਜਾਂਦੇ ਹੁੰਦੇ ਹਾਂ। ਉੱਠ ਕੇ ਸ਼ਾਮਾਂ ਨੂੰ ਮੰਜਾ ਬਾਹਰ ਡਾਹ ਲੈਂਦੇ ਹੁੰਦੇ ਹਾਂ ਵਿਹੜੇ 'ਚ, ਕਿਉਂਕਿ ਛਾਂ ਵੀ ਆ ਜਾਂਦੀ ਹੁੰਦੀ ਹੈ ਤੇ ਬਾਹਰ ਵੀ ਨਿਕਲਦੇ ਇੰਨੇ ਨਾਲ ਕੰਮ ਕੁਮ ਹੋ ਜਾਂਦਾ। ਕਿਉਂਕਿ ਜੇ ਮੈਂ ਬਾਹਰ ਚਲੀ ਜਾਵਾਂ ਫਿਰ ਰਹਿਮਤ ਤਾਂ ਅੰਦਰ ਟਿਕਦਾ ਹੀ ਨਹੀਂ ਹੁੰਦਾ, ਇਹਨੇ ਵੀ ਮਗਰ ਮਗਰ ਤੁਰੇ ਫਿਰਨਾ। ਕਿਉਂਕਿ ਮੈਂ ਹੁਣ ਬਾਅਦ 'ਚ ਸਬਜ਼ੀ ਵੀ ਬਣਾਉਣੀ ਹੈ, ਭਾਂਡੇ ਵਗੈਰਾ ਵੀ ਧੋਣੇ ਆ, ਹਨਾ, ਜਿਹੜੇ ਕਿ ਆਪਾਂ ਦੁਪਹਿਰੇ ਜਿਵੇਂ ਪਾਣੀ ਪੂਣੀ ਪੀਤਾ, ਹੈ ਨਾ, ਦੁਪਹਿਰੇ ਬਬਲ ਨੇ ਰੋਟੀ ਖਾਧੀ, ਉਹ ਭਾਂਡੇ ਪਏ ਆ ਧੋਣ ਵਾਲੇ, ਤੇ ਮੈਂ ਕਿਹਾ ਚੱਲ ਉਹ ਵੀ ਧੋ ਲੈਂਦੇ ਹੁੰਦੇ ਹਾਂ। ਤੇ ਨਾਲੇ ਇੰਨੇ ਨਾਲ ਬਾਹਰ ਕੰਮ ਵੀ ਹੋ ਜਾਂਦਾ ਹੁੰਦਾ ਵਾ ਤੇ ਫਿਰ ਉਹਨੇ ਨਾਲ ਸ਼ਾਮਾਂ ਵੀ ਪੈ ਜਾਂਦਾ ਗਾ। ਮੈਂ ਚਲੋ ਮੌਸਮ ਠੀਕ ਹੋ ਜਾਂਦਾ ਵਾ ਥੋੜ੍ਹਾ ਜਿਹਾ, ਹੈ ਨਾ। ਪਰ ਹੁਣ ਥੋੜ੍ਹੇ ਜਿਹੇ ਦਿਨ ਹੋ ਗਏ ਬਹੁਤ ਜ਼ਿਆਦਾ ਗਰਮੀ ਪੈਂਦੀ ਪਈ ਹੈ। 6, 7, ਮਤਲਬ 7 ਕੁ ਵਜੇ ਜਾ ਕੇ ਥੋੜ੍ਹਾ ਜਿਹਾ ਰਾਹਤ ਮਿਲਦੀ ਹੈ ਥੋੜ੍ਹੀ ਜਿਹੀ ਗਰਮੀ ਤੋਂ, ਨਹੀਂ ਤਾਂ 7 ਵਜੇ ਤੱਕ ਤਾਂ ਬਹੁਤ ਗਰਮੀ ਹੁੰਦੀ ਹੈ। ਧੰਨ ਜਿਗਰਾ ਜਿਹੜੇ ਇੰਨੀ ਗਰਮੀ ਦੇ ਵਿੱਚ ਝੋਨਾ ਲਾਉਂਦੇ ਆ ਵਿਚਾਰੇ, ਹੈ ਨਾ, ਮਜਬੂਰੀਆਂ ਕਰਾਉਂਦੀਆਂ, ਜੋ ਕੁਛ ਕਰਾਉਂਦੀਆਂ ਘਰ ਦੀਆਂ। ਬਹੁਤ ਜਿਗਰਾ ਵਾ ਜਿੰਨਾ ਜਿਹੜੇ ਇੰਨੀ ਗਰਮੀ 'ਚ ਝੋਨਾ ਲਾਉਂਦੇ ਆ, ਕਿਉਂਕਿ ਆਪਣੇ ਤਾਂ ਇੱਕ ਮਿੰਟ ਵੀ ਨਹੀਂ ਬਾਹਰ ਜਾਇਆ ਜਾਂਦਾ। ਹੁਣ ਮੈਂ ਉੱਧਰੋਂ ਚੱਕ ਕੇ ਲਿਆਂਦੀ ਹੈ ਸਬਜ਼ੀ, ਕੁਛ ਥੋੜ੍ਹੀ ਜਿਹੀ ਤੋੜ ਕੇ ਵੀ ਲਿਆਂਦੀਆਂ ਹੁਣ ਉੱਥੋਂ, ਤੇ ਇੰਨੀ ਗਰਮੀ ਲੱਗੀ ਨਾ ਧੁੱਪ 'ਚ ਬੜੀ ਜ਼ਿਆਦਾ।
ਸਵੇਰੇ ਵੇਖੋ ਇੱਧਰ, ਪਹਿਲਾਂ ਮੈਂ ਤੇ ਬਬਲ ਨੇ ਗਵਾਰਾ ਤੋੜਿਆ ਕਿ ਜ਼ਿਆਦਾ ਸੀ, ਤੇ ਹੁਣ ਬਬਲ ਕੈਨੇ ਖਾਲੀ ਕਰੀ ਜਾਂਦਾ ਪਾਣੀ ਲਿਆਉਣ ਨੂੰ। ਵਾਟਰ ਕੂਲਰ 'ਚ ਪਾਣੀ ਪਾਤਾ, ਨਾਲੇ ਇੰਨੇ ਨਾਲ ਹੋ ਗਿਆ ਠੰਡਾ ਪਾਣੀ ਹਨਾ, ਨਹੀਂ ਤਾਂ ਮੈਨੂੰ ਕਰਨਾ ਪੈਣਾ ਸੀ ਪਾਣੀ ਠੰਡਾ। ਤੇ ਇੰਨੇ ਬਹਾਨੇ ਨਾਲ ਚਲੋ ਕੈਨੇ ਖਾਲੀ ਕਰਨ ਨਾਲ ਪਾਣੀ ਠੰਡਾ ਵੀ ਹੋ ਗਿਆ ਨਾਲ ਨਾਲ। ਮੈਂ ਗਵਾਰ
ਆਹ ਕਹਿੰਦਾ ਧੋ ਕੇ ਇਹ ਚ ਪਲਟ ਜਾਂਦਾ ਮੈਂ।
ਠੀਕ ਆ।
ਠੀਕ ਆ।
ਮੈਂ ਕਿਹਾ ਗਵਾਰਾ ਸਾਡਾ ਜ਼ਿਆਦਾ ਸੀਗਾ ਤੇ ਅਸੀਂ ਦੋ ਜਣੇ ਲੱਗੇ ਰਹੇ ਤੋੜਨ।
ਬਾਕੀ ਵੇ ਕੁਛ ਰੱਖ ਲਿਆ ਘਰੇ, ਬਾਕੀ ਵੇਚ ਆਏ।
ਬਾਕੀ ਮੈਂ ਕਿਹਾ ਮੰਡੀ ਤੇ ਸੱਟਿਆ ਪਰਾਂ ਕਿ ਜ਼ਿਆਦਾ ਸੀ। ਉਧਰ ਟੂਟੀ ਆਈ ਹੋਈ ਹੈ, ਪਾਣੀ ਭਰਿਆ ਜਾਂਦਾ ਪਿਆ, ਕੱਪੜੇ ਧੋਤੇ ਜਾਂਦੇ ਪਏ ਨੇ।
ਆਹ ਕਹਿੰਦਾ ਬਾਹਰਲਾ ਭਰਨਾ ਹੈ।
ਨਹੀਂ ਨਹੀਂ, ਵੱਡਾ ਕੀ ਨਾ ਭਰਨਾ ਹਲੇ, ਮੈਂ ਇਹਦੇ ਵਿੱਚ ਹੀ ਲਾਉਣਾ ਸੀ। ਮੈਂ ਕਿਹਾ ਚਲ ਪਹਿਲਾਂ ਛੋਟੇ ਛੋਟੇ ਭਰਦਾ ਜਿਹੜੇ ਭਾਂਡੇ ਹੈਗੇ ਆ, ਇਸ ਕਰਕੇ ਨਹੀਂ ਲਾਇਆ ਮੈਂ।
ਓਕੇ।
ਧੋਤਾ ਵਾ ਊਂ ਚੰਗਾ।
ਚੰਗਾ।
ਹਾਂ, ਪਾਈਪ ਮਾੜੀ ਜਿਹੀ ਧੋ ਕੇ ਫਿਰ ਵਿੱਚ ਸਿੱਟੀ। ਵੈਸੇ ਕਿ ਅੱਧਾ ਪਾਣੀ ਬਬਲ ਨੇ ਭਰਤਾ, ਅੱਧਾ ਮੈਂ ਪਾਣੀ ਭਰਤਾ।
ਕੰਮ ਸਾਰਾ ਮੈਂ ਕਰਾ ਕੇ ਜਾਣਾ ਸਵੇਰੇ ਸਵੇਰੇ।
ਦੇਖ ਲਓ ਕੀ ਕੰਮ, ਤੂੰ ਪਾਣੀ ਅੱਧਾ ਭਰਿਆ ਵਾ, ਅੱਧਾ ਪਾਣੀ ਤਾਂ ਵਿੱਚ ਹੀ ਛੱਡ ਗਿਆ, ਮੈਂ ਹੀ ਭਰਿਆ। ਤੇ ਇੱਕ ਕੈਨਾ ਖਾਲੀ ਕੀਤਾ, ਉਹ ਵੀ ਦੱਸ ਅੱਧਾ ਖਾਲੀ ਸੀ, ਬਾਕੀ ਵਾਟਰ ਕੂਲਰ ਚ ਪੈ ਗਿਆ। ਇੱਕ ਬਰਫ਼ ਦਾ ਕੌਲਾ ਸਿੱਟਣਾ ਪੈ ਗਿਆ ਬਸ। ਤੇ ਰਹਿਮਤ ਉੱਠਿਆ ਵਾ ਤੇ ਉੱਠ ਕੇ ਮੈਂ ਕਿਹਾ ਸੀ ਕਿ ਚੱਲ ਇੱਥੇ ਬਾਹਰ ਮੰਜਾ ਡਾਇਆ, ਸ਼ਾਮ ਇੱਥੇ ਬੈਠ ਜਾ, ਤੇ ਅੰਦਰ ਕਹਿੰਦਾ ਨਹੀਂ, ਮੈਂ ਤਾਂ ਅੰਦਰ ਹੀ ਜਾਣਾ, ਅੰਦਰ ਹੀ ਪੈਣਾ ਵਾ। ਇੰਨੀ ਧੁੱਪ ਲੱਗੀ ਪਈ ਐ ਇੱਕ ਅੱਜ।
ਤੇ ਉਹ ਧੁੱਪੇ ਹੁਣ ਥੋੜਾ ਬਹਿ ਜੀ।
ਰੋਜ਼ ਰੋਜ਼ ਤੁਸ ਧੁੱਪ ਥੋੜੀ, ਉੱਥੇ ਛਾਂ ਹੈਗੀ ਆ। ਸਵੇਰੇ ਸਵੇਰੇ ਇੰਨੀ ਤਾਂ ਨਹੀਂ ਗਰਮੀ ਗੀ, ਇਸ ਟਾਈਮ ਤਾਂ ਬੰਦਾ ਬਾਹਰ ਬੈਠ ਹੀ ਸਕਦਾ ਵਾ।